ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਕ- ਪਿੰਡ ਰਾਮ ਸਿੰਘ ਵਾਲਾ ਖੜੇ ਹਾਂ, ਰਾਧਾਲ ਕੇ ਝੁੱਗੀਆਂ ਪੀਰ ਬਖਸ਼ ਉਸ ਏਰੀਏ ਦੇ ਵਿੱਚ ਖੜੇ ਹਾਂ। ਆ ਜਿਹੜੀ ਮੇਰੇ ਪਿੱਛੇ ਤੁਸੀਂ ਜ਼ਮੀਨ ਦੇਖ ਰਹੇ ਹੋ, ਇਸ ਜ਼ਮੀਨ ਵਿੱਚੋਂ ਇੱਕ ਵਾਰੀ ਪਾਣੀ ਲਹਿ ਚੁੱਕਾ ਸੀਗਾ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀਗਾ ਵੀ ਚਲੋ ਪਾਣੀ ਲਹਿ ਗਿਆ ਤੇ ਹੁਣ ਜ਼ਮੀਨਾਂ ਆਬਾਦ ਕਰਨ ਵਾਲੇ ਪਾਸੇ, ਕਣਕ ਦੀ ਬਿਜਾਈ ਵਾਲੇ ਪਾਸੇ ਹੋਣ ਲੱਗੇ ਸੀ। ਉਹ ਸਾਹਮਣੇ ਤੁਸੀਂ ਕੋਠੜੀ ਦੇਖ ਰਹੇ ਹੋ, ਮੋਟਰ, ਮੈਂ ਵੀਰ ਨੂੰ ਕਹੂੰਗਾ ਵੀ ਜ਼ੂਮ ਕਰਕੇ ਦਿਖਾਇਆ ਜਾਵੇ ਵੀ ਉਹ ਮੋਟਰ ਤੇ ਅੱਜ ਵੀ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਕਿੰਨੇ ਨਿਸ਼ਾਨ ਆ ਜਿਹੜੇ ਪਾਣੀ ਦੇ, ਉਹਨਾਂ ਉਹਨਾਂ ਪਹਿਲਾਂ ਪਾਣੀ ਹੈਗਾ ਸੀਗਾ। ਪਰ ਹੁਣ ਇਸ ਵਾਰ ਫੇਰ ਜਿਹੜਾ ਪਾਣੀ ਦਾ ਪੱਧਰ ਆ ਉਹ ਅ, ਵਧਿਆ ਇਸ ਅ, ਜਗ੍ਹਾ ਤੇ ਜਿਹੜਾ ਕਿ ਪਾਣੀ ਜਮਾਂ ਲਹਿ ਚੁੱਕਿਆ ਸੀਗਾ। ਤੇ ਇੱਧਰ ਵੀ ਸਾਰੇ ਇਹੀ ਹਾਲਾਤ ਨੇ, ਜਿਹੜਾ ਕਿ ਪਾਣੀ ਇੱਕ ਵਾਰ ਫੇਰ ਆ ਚੁੱਕਿਆ। ਅੱਜ ਜਿਹੜੀ ਤਰੀਕ ਆ ਉਹ ਸੱਤ ਅਕਤੂਬਰ ਹੁੰਦੀ ਅ, ਹੈਗੀ ਆ, ਜਿਹੜੀ ਕਿ ਸੱਤ ਅਕਤੂਬਰ ਨੂੰ ਆ ਪਾਣੀ ਫੇਰ ਇੱਕ ਵਾਰੀ ਜ਼ਮੀਨਾਂ ਦੇ ਵਿੱਚ ਆ ਰਿਹਾ ਆ ਗਿਆ। ਕੁਝ ਸੰਸਥਾਵਾਂ ਇੱਥੇ ਲੱਗੀਆਂ ਹੋਈਆਂ ਸੀਗੀਆਂ, ਵੀ, ਅ, ਇੱਕ ਵੀਰਪਾਲ ਖਰੋੜ ਜੀ, ਉਹਨਾਂ ਨੇ ਵੀ ਇਹ ਤਿੰਨ ਪਿੰਡ ਗੋਦ ਲਏ ਸਨ, ਜਿਹੜਾ ਕਿ ਉਹਨਾਂ ਨੇ ਟਰੈਕਟਰਾਂ ਦੇ ਨਾਲ ਸੇਵਾ ਕਰ ਰਹੇ ਸੀ ਜ਼ਮੀ- ਜ਼ਮੀਨਾਂ ਆਬਾਦ ਕਰਨ ਵਾਸਤੇ। ਪਰ ਇਸ ਵਕਤ ਹਾਲਾਤ ਇਹ ਨੇ, ਇਧਰਲੇ ਪਾਸੇ ਵੀ ਆਹ ਦੇਖੋ ਮੋਟਰਾਂ ਸਾਹਮਣੇ ਤੁਹਾਨੂੰ ਦਿਸ ਰਹੀਆਂ ਹੋਣਗੀਆਂ, ਇਹ ਮੋਟਰਾਂ ਦੇ ਵੇਖੋ ਪੂਰੀਆਂ ਪਾਣੀ ਆ, ਪਾਣੀ ਸਾਰੇ ਪਾਸੇ ਪਾਣੀ ਆ ਗਿਆ। ਇਹ ਜਿਹੜੀਆਂ ਜ਼ਮੀਨਾਂ ਸੀ, ਇਹ ਜ਼ਮੀਨਾਂ ਤੇ ਕਣਕ ਦੀ ਬਿਜਾਈ ਵਾਸਤੇ ਜ਼ਮੀਨਾਂ ਨੂੰ ਵਾਹੁਣ ਦੀ ਤਿਆਰੀ ਚੱਲ ਰਹੀ ਸੀ, ਜ਼ਮੀਨਾਂ ਨੂੰ ਬਣਾਉਣ ਦੀ ਤਿਆਰੀ ਚੱਲ ਰਹੀ ਸੀਗੀ ਤੇ ਫਿਰ ਕਣਕ ਦੀ ਬਿਜਾਈ ਕਰਨੀ ਸੀ। ਪਰ ਇੱਕ ਵਾਰ ਫੇਰ ਇਸ ਪਿੰਡਾਂ ਦੇ ਵਿੱਚ, ਇਸ ਇਲਾਕੇ ਦੇ ਵਿੱਚ ਪਾਣੀ ਆ ਚੁੱਕਿਆ ਤੇ ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਪਾਣੀ ਆ। ਆਹ ਧੁੱਸੀ ਬੰਨ੍ਹ ਆ, ਅਸੀਂ ਇਸ ਵਕਤ ਧੁੱਸੀ ਬੰਨ੍ਹ ਤੇ ਖੜੇ ਆ। ਇਹ ਧੁੱਸੀ ਬੰਨ੍ਹ ਦੇ ਨਾਲ ਨਾਲ ਜਿਹੜਾ ਪਾਣੀ ਆਣ ਕੇ ਲੱਗ ਚੁੱਕਿਆ ਤੇ ਜਿਹੜੀਆਂ ਉਹ ਸਾਹਮਣੇ ਮੋਟਰਾਂ ਦਿਸ ਰਹੀਆਂ ਤੁਹਾਨੂੰ, ਇਹ ਸਾਰੀਆਂ ਹੀ ਜ਼ਮੀਨਾਂ, ਸਾਰੀਆਂ ਜ਼ਮੀਨਾਂ ਦੇ ਵਿੱਚ ਇਹ ਪਾਣੀ ਆ ਚੁੱਕਿਆ। ਅਸੀਂ ਹੋਰ ਪਾਸੇ ਵੀ ਦੂਜੇ ਇਲਾਕੇ 'ਚ ਵੀ ਜਾ ਕੇ ਤੁਹਾਨੂੰ ਹਾਲਾਤ ਦਿਖਾਵਾਂਗੇ। ਅ, ਸਾਡੇ ਵੱਲੋਂ ਵੀ, ਮਿਸਲ ਸਤਲੁਜ ਵੱਲੋਂ ਵੀ ਪਿੰਡਾਂ ਦੇ ਵਿੱਚ ਸੇਵਾ ਕਰ ਕਰਨੀ ਸੀਗੀ। ਅਸੀਂ ਟਰੈਕਟਰਾਂ ਦੀ ਤਿਆਰੀ ਕੀਤੀ ਹੋਈ ਸੀਗੀ, ਆਪਦੇ ਕਿਰਾਇਆਂ ਦੀ ਤਿਆਰੀ ਕੀਤੀ ਹੋਈ ਸੀ, ਪਰ ਪਾਣੀ ਜ਼ਿਆਦਾ ਆਉਣ ਕਾਰਨ ਇੱਕ ਵਾਰੀ ਫੇਰ ਅਸੀਂ ਰੁਕੇ ਹੋਏ ਹਾਂ ਅਤੇ ਅ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਿਵੇਂ ਹੀ ਇਹ ਪਾਣੀ ਲੱਥੇ ਤੇ ਮਹਾਰਾਜ ਸਾਨੂੰ ਬਲ ਬਖਸ਼ਣ ਤੇ ਅਸੀਂ ਜ਼ਮੀਨਾਂ ਦੇ ਵਿੱਚ ਉੱਦਾਂ ਹੀ ਸੇਵਾ ਕਰੀਏ ਜਿਵੇਂ ਅਸੀਂ ਪਹਿਲੇ ਦਿਨਾਂ ਤੋਂ ਲੱਗੇ ਹੋਏ ਹਾਂ। ਇਸ ਵਕਤ ਇਹ ਪਿੰਡ ਮੈਂ ਦੁਬਾਰਾ ਫੇਰ ਬੋਲ ਦਿੰਦਾ ਜੀ, ਰਾਮ ਸਿੰਘ ਵਾਲਾ, ਰਾਧਾਲ ਕੇ, ਝੁੱਗੀਆਂ ਪੀਰ ਬਖਸ਼, ਨੇੜੇ ਜਿਹੜਾ ਕਿ ਪਾਕਿਸਤਾਨ ਬਾਰਡਰ ਹੈ, ਇੱਥੋਂ ਸਿਰਫ ਤਾਰਾਂ ਪੰਜ ਤੋਂ ਸੱਤ ਕਿਲੋਮੀਟਰ ਤੱਕ ਹੋਣਗੀਆਂ, ਜਿਹੜੇ ਕਿ ਨਾਲ ਹੀ ਪਾਕਿਸਤਾਨ ਬਾਰਡਰ ਆ ਆ ਜਾਂਦਾ ਆ। ਸਾਰੇ ਪਾਸੇ ਜ਼ਮੀਨਾਂ ਦੇ ਵਿੱਚ ਪਾਣੀ ਇੱਕ ਵਾਰੀ ਫੇਰ ਆ ਚੁੱਕਿਆ, ਘੱਟੋ ਘੱਟ ਵੀ ਦੋ ਦੋ ਢਾਈ ਢਾਈ ਫੁੱਟ ਪੇ ਇਹ ਪਾਣੀ ਹੈਗਾ ਤੇ ਜ਼ਮੀਨਾਂ ਇਸ ਵਾਰ ਫੇਰ ਆਬਾਦ ਹੋਣ ਤੋਂ ਜਿਹੜੇ ਕਿ ਰੁਕ ਚੁੱਕੀਆਂ, ਲੋਕੀ ਜਿਹੜੀ ਸੇਵਾ ਕਰ ਰਹੇ ਸੀ ਉਹ ਰੁਕ ਚੁੱਕੇ ਨੇ। ਇਸ ਵਕਤ ਇਹ ਪਿੰਡਾਂ ਦੇ ਹਾਲਾਤ ਨੇ। ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਹੜ੍ਹ ਆਏ ਤੇ ਹੜ੍ਹ ਗਏ, ਤਾਂ ਸਾਰੇ ਹੁਣ ਸੋਚਦੇ ਹੋਣਗੇ ਵੀ ਹੜ੍ਹ ਗਏ ਗਏ, ਪਰ ਗਏ ਨਹੀਂ ਹੈਗੇ, ਹੜ੍ਹ ਉੱਦਾਂ ਹੀ ਚੱਲ ਰਹੇ ਨੇ। ਇਹ ਜ਼ਮੀਨਾਂ ਦੇ ਵਿੱਚ ਪਾਣੀ ਇੱਕ ਵਾਰੀ ਫੇਰ ਆ ਚੁੱਕਿਆ। ਲੋਕ ਸਹਿਮ ਦੀ ਸਥਿਤੀ ਦੇ ਵਿੱਚ ਹੈਗੇ ਨੇ। ਕਈ ਲੋਕ ਘਰਾਂ ਚੋਂ ਸਮਾਨ ਚੱਕਣਾ ਸ਼ੁਰੂ ਹੋ ਗਏ ਨੇ, ਜਿਹੜੇ ਕਿ ਅ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਜਿਵੇਂ ਗੱਗੜ ਕੇ ਜੱਲੋਕੇ ਵਾਲੇ ਪਿੰਡਾਂ ਦੇ ਵਿੱਚ ਉਧਰ ਢਾਹ ਵੀ ਲੱਗ ਰਹੀ ਆ, ਜ਼ਮੀਨਾਂ ਨੂੰ ਵੀ ਪਾਣੀ ਬਹੁਤ ਜ਼ਿਆਦਾ ਖੋਰ ਰਿਹਾ ਕਿਉਂਕਿ ਪਾਣੀ ਦਾ ਪੱਧਰ ਵਧਿਆ। ਅਸੀਂ ਉਧਰਲੇ ਹਾਲਾਤ ਵੀ ਤੁਹਾਨੂੰ ਜਾ ਕੇ ਦਿਖਾਉਣੇ ਆ ਜੀ, ਜੁੜੇ ਰਹੋ। ਤੇ ਆਹ ਹਾਲਾਤ ਰਾਮ ਸਿੰਘ ਵਾਲੇ ਦੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।